ਅੱਜ ਪਿੰਡ ਚੇਤੇ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਬੀਬੀ ਹਰਜੋਤ ਕੌਰ ਲੋਟੀਆ ਜੀ, ਇੰਚਾਰਜ ਸੰਗਠਨ ਆਪ ਪਾਰਟੀ ਦੇ ਬਹੁਤ ਹੀ ਮਿਹਨਤੀ ਨੇਤਾ ਜੀ, ਬੀਬੀ ਜੀ ਅੱਜ ਪਿੰਡ ਚੇਤੇ ਦੇ ਵਿੱਚ ਪਹੁੰਚ ਰਹੇ ਆ। ਪਾਣੀ ਬਹੁਤ ਆ। ਹੁਣ ਬੀਬੀ ਜੀ ਟਰੈਕਟਰ ਦੇ ਉੱਤੇ ਬੈਠ ਕੇ ਪਿੰਡ ਚੇਤੇ ਦੇ ਵਿੱਚ ਪਹੁੰਚ ਗਏ ਆ, ਜਿੱਥੇ ਆਪਣੇ ਰਾਸ਼ਨ ਦੇ ਟਰਾਲੀ ਆ ਜਾਂ ਛੋਟੇ ਛੋਟੇ ਟਰੈਕਟਰਾਂ ਦੇ ਨਾਲ ਮਗਰ ਟਰਾਲੀਆਂ ਲਿਫਟ ਦੇ ਨਾਲ ਲਾਈਆਂ ਵਾ, ਉਹ ਲੈ ਕੇ ਪਹੁੰਚ ਚੁੱਕੇ ਆ। ਬੀਬੀ ਨੇ ਹੁਣ ਆਮ ਜਨਤਾ ਦੇ ਨਾਲ ਮੁਲਾਕਾਤ ਕਰਨੀ ਸ਼ੁਰੂ ਕਰ ਦਿੱਤੀ ਆ। ਇਹ ਪਿੰਡ ਚੇਤੇ ਦੇ ਵਿੱਚ ਦੇਖ ਲਓ ਕਿਵੇਂ ਆ, ਨਾਲ ਰਸਦ ਦਾ ਵੀ ਟਰਾਲੀ ਦੇ ਵਿੱਚ ਇੱਕ ਭਰੀ ਪਈ ਆ। ਤਾਂ ਹੁਣ ਬੀਬੀ ਆਮ ਲੋਕਾਂ ਦੇ ਨਾਲ ਗੱਲ ਕਰ ਰਹੇ। ਉਹਨਾਂ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਨਜੀਤ ਸਿੰਘ ਨਾਮਧਾਰੀ ਝੱਕਾ, ਉਹਨਾਂ ਨਾਲ ਦੀਪ ਸਿੰਘ ਵਾਲੋ, ਉਹਨਾਂ ਦੀ ਟੀਮ ਨਾਲ ਵਾ, ਹੋਰ ਵਰਕਰ ਨਾਲ ਵਾ ਆਪ ਦੇ। ਤਾਂ ਸਾਰੇ ਹੀ ਰਲ ਕੇ ਪਿੰਡ ਦੇ ਵਿੱਚ ਹੁਣ ਰਸਤਾ ਵੰਡਣ ਲੱਗੇ ਵਾ। ਹਰ ਇੱਕ ਪਿੰਡ ਦੇ ਨਾਲ ਮੁਲਾਕਾਤ ਕਰ ਰਹੇ ਆ। ਕੋਈ ਬੀਬੀ ਆ, ਭਾਈ ਆ, ਬੱਚਾ, ਹਰ ਇੱਕ ਨੂੰ ਮਿਲ ਰਿਹਾ, ਬੜੇ ਪਿਆਰ ਸਤਿਕਾਰ ਦੇ ਨਾਲ ਮਿਲ ਰਹੇ ਆ। ਕਿ ਕੋਈ ਜਦੋਂ ਪਤਾ ਲੱਗਾ ਕਿ ਬੀਬੀ ਹਰਜੋਤ ਕੌਰ ਲੋਟੀਆ ਜੀ ਆਏ ਆ, ਕਿ ਬੀਬੀਆਂ ਸਭ ਘਰਾਂ ਤੋਂ ਬਾਹਰ ਆ ਗਈਆਂ। ਦੇਖੋ, ਸਾਰੇ ਆਪਣੇ ਗਲੀਆਂ ਦੇ ਵਿੱਚ ਘੁੰਮ ਰਹੇ ਆ ਆਪ ਵਰਕਰ ਤੇ ਸਭ ਨੂੰ ਮਿਲ ਰਹੇ ਆ। ਨਾਲ ਬੀਬੀ ਹਰਜੋਤ ਕੌਰ ਲੋਟੀਆ ਜੀ ਇਹ ਰਸਤਾਂ ਦੇ ਥੈਲੀਆਂ ਨਾਲ ਫੜਾ ਰਹੇ ਆ ਕਿ ਜਿਹਨੂੰ ਵਾਹਿਗੁਰੂ ਨੇ ਗੁਜ਼ਾਰਾ ਵਧੀਆ ਕੀਤਾ, ਉਹ ਨਾ ਵੀ ਕਰ ਰਹੇ ਆ ਲੈਣ ਤੋਂ, ਕਿ ਜਿਹੜੇ ਆਪਣੇ ਲੋੜਵੰਦ ਜੀ ਉਹਨਾਂ ਨੂੰ ਦੇ ਦਿਓ। ਇਹ ਸਭ ਇਹ ਬੀਬੀ ਕਰਕੇ ਮੰਜਿਆਂ ਦੇ ਉੱਤੇ ਸੜਕਾਂ ਦੇ ਵਿੱਚ ਬੈਠ ਗਏ ਆ। ਹੁਣ ਬੀਬੀ ਇਹਨਾਂ ਵੱਲ ਨੂੰ ਆ ਰਹੀ ਆ ਤੇ ਉਹਨਾਂ ਦੇ ਸਵਾਗਤ ਲਈ ਖੜੇ ਹੋ ਰਹੇ ਆ। ਇਹ ਬਾਹਰਲੀ ਆਬਾਦੀ ਹੈ ਜੀ ਪਿੰਡ ਚੇਤੇ ਦੀ। ਪਿੰਡ ਚੇਤਾ ਤਹਿਸੀਲ ਬੰਗਾ ਦਾ ਇਹ ਇੱਧਰ ਲਾਸਟ ਪਿੰਡ ਆ, ਫਿਰ ਮੂਹਰੇ ਹੁਸ਼ਿਆਰਪੁਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਵਾ। ਇਹ ਵੇਈਂ ਦਾ ਪਾਣੀ ਉਛਲ ਕੇ ਇੱਧਰ ਪਿੰਡ ਦੇ ਵਿੱਚ ਆ ਗਿਆ ਤੇ ਕਮਰਿਆਂ ਦੇ ਵਿੱਚ ਹੀ ਅੰਦਰਾਂ ਦੇ ਲੋਕ ਵੜ ਗਿਆ ਪਾਣੀ। ਬੀਬੀ ਆ ਦੇਖੋ ਕਿ ਕੱਲੀ ਕੱਲੀ ਬੀਬੀ ਨੂੰ ਆਹ ਰਸ ਦੇ ਪੈਕਟ ਦੇ ਰਹੀ ਆ। ਹਰ ਇੱਕ ਨੂੰ ਮਿਲਦੇ ਆ, ਹਰ ਇੱਕ ਦਾ ਦੁੱਖ ਸੁੱਖ ਪੁੱਛ ਰਹੇ ਆ। ਕਿ ਇਹ ਬਾਈ ਵੀ ਕਹਿੰਦਾ ਕਿ ਰਸਦ ਨਹੀਂ ਲੈਣੀ, ਸਾਡੇ ਕੋਲ ਹੈਗੀ ਆ, ਤੁਹਾਡਾ ਬੜਾ ਸ਼ੁਕਰੀਆ। ਇਹ ਬਾਬੇ ਜੀ ਨੇ ਵੀ ਨਹੀਂ ਲਈ ਰਸਦ, ਕਹਿੰਦੇ ਸ਼ੁਕਰ ਆ ਤੁਸੀਂ ਆ ਗਏ ਆ ਕਿ ਰਸਦ ਸਾਡੇ ਕੋਲ ਹੈਗੀ ਆ ਵਾ। ਵਿੱਚ ਵਿੱਚ ਕਈ ਬੰਦੇ ਹੈਗੇ ਜਿਹਨੇ ਨਹੀਂ ਰਸਦ ਲਈ ਆ। ਆਹ ਦੇਖੋ ਕਿ ਬੀਬੀ ਹਰਜੋਤ ਕੌਰ ਲੋਟੀਆ ਬੀਬੀਆਂ ਨੂੰ ਬਹੁਤ ਪ੍ਰੇਮ ਪਿਆਰ ਦੇ ਨਾਲ ਮਿਲ ਰਹੇ ਆ।
ਕਿ ਇਹ ਬੀਬੀ ਕਹਿੰਦੀ ਮੇਰੀ ਤੂੜੀ ਭਿੱਜ ਗਈ ਹੈ, ਮੈਨੂੰ ਤਰਪਾਲ ਚਾਹੀਦੀ ਹੈ। ਇਹ ਬਾਬਾ ਪਸ਼ੂਆਂ ਦੀ ਡੇਕ ਦੇ ਪੱਤੇ ਲੈ ਕੇ ਆਇਆ। ਹਰ ਇੱਕ ਦੇ ਨਾਲ ਬੀਬੀ ਹਰਜੋਤ ਕੌਰ ਲੋਟੀਆ ਜੀ ਗੱਲਬਾਤ ਕਰਦੇ। ਨਾਲ ਮਨਜੀਤ ਸਿੰਘ ਨਾਮਧਾਰੀ ਝਿੱਕਾ ਵਾ, ਇਹ ਪ੍ਰੈਸ ਸਕੱਤਰ ਆ ਬਲਾਕ ਦੇ। ਨਾਲ ਸਰਦਾਰ ਜੀ ਆ, ਨਾਲ ਸਰਦਾਰ ਜੀ ਦੀਪ ਸਿੰਘ ਵਾਲੋ। ਹਰ ਇੱਕ ਦੇ ਨਾਲ ਦੁੱਖ ਸੁੱਖ ਦੀ ਗੱਲ ਪੁੱਛਿਆ ਵਾ ਕਿ ਤੁਹਾਨੂੰ ਕਿੰਨੇ ਕੁ ਦੁੱਖ ਤਕਲੀਫ ਹੈ, ਕਿੰਨਾ ਪਾਣੀ ਪਿੰਡ ਦੇ ਵਿੱਚ ਆ ਗਿਆ ਵਾ। ਤੇ ਨਾਲੇ ਨਾਲ ਰਸ ਦੀਆਂ ਥੈਲੀਆਂ ਪੈਕਟ ਦੇ ਰਹੇ ਆ, ਜਿਹਦੇ ਵਿੱਚ ਬ੍ਰੈਡ ਵੀ ਆ। ਕਿਸੇ ਦੇ ਕੋਲੋਂ ਉਂਝ ਨਹੀਂ ਕੋਈ ਲੰਘਦੇ। ਦੇਖੋ ਹੁਣ ਪਾਣੀ ਆ ਗਿਆ ਮੂਹਰੇ, ਹੁਣ ਇਹਨਾਂ ਨੇ ਪਾਣੀ ਦੀ ਵੀ ਲੰਘਣਾ ਆਪਣਾ। ਉਹ ਮੇਨ ਸੜਕ ਦੇ ਵਿੱਚ ਪਾਣੀ ਆ ਗਿਆ। ਫੇਰ ਹੁਣ ਵਿੱਚ ਟਰਾਲੀ ਤੇ ਬੈਠ ਗਏ ਛੋਟੀ ਤੇ, ਪਰ ਗੇਟਾਂ ਦੇ ਬਾਹਰ ਬੀਬੀਆਂ ਖੜ੍ਹੀਆਂ ਸਭ, ਇਹ ਬੀਬੀ ਦਾ ਇੰਤਜ਼ਾਰ ਕਰ ਰਹੀਆਂ। ਸਭ ਬੀਬੀਆਂ ਰਾਸ਼ਨ ਲੈ ਰਹੀਆਂ। ਆਹ ਹੁਣ ਪਾਣੀ ਦੇਖੋ ਕਿੰਨਾ ਅਜੇ ਵੀ ਚੱਲਦਾ ਵਾ। ਇਹ ਕਿੰਜੇ ਥੇ ਫੁੱਟ ਫੁੱਟ ਆ, ਕਿੰਜੇ ਥੇ 2-2 ਵੀ ਫੁੱਟ ਆ, ਕਿਸੇ 3-3 ਫੁੱਟ ਵੀ ਆ ਨੀਵੀਂ ਸੜਕ ਦੇ ਵਿੱਚ। ਇਹ ਸਰਦਾਰ ਜੀ ਕੋਲ ਖੜ੍ਹੇ ਆ ਲੰਬੇ ਦਾੜ੍ਹੇ ਵਾਲੇ, ਇਹ ਹੈਗੇ ਆ ਦੀਪ ਸਿੰਘ ਜੀ ਵਾਲੋ। ਰਸਦਾਂ ਬਹੁਤ ਪ੍ਰੇਮ ਪਿਆਰ ਦੇ ਨਾਲ ਵੰਡੀਆਂ ਜਾ ਰਹੀਆਂ ਵਾ। ਪਰ ਮੀਂਹ ਇੰਨਾ ਬਾਰਿਸ਼ ਪੈ ਗਈ ਆ ਕਿ ਹਰ ਇੱਕ ਇਨਸਾਨ ਡਰ ਗਿਆ। ਪਸ਼ੂ ਪੰਛੀ ਸਭ ਭੁੱਖੇ ਮਰੇ ਆ। ਇੰਨੇ ਦਿਨ ਮੀਂਹ ਪਿਆ ਕਿ ਸਾਰਿਆਂ ਦੀ ਜਾਨ ਕੜਿੱਕੀ ਵਿੱਚ ਆਈ ਵਾ। ਆਹ ਦੇਖੋ ਪਾਣੀ ਕਿੰਨਾ ਵਾ। ਇਹ ਬਾਈ ਦੇ ਅੰਦਰ ਪਾਣੀ, ਕਮਰਿਆਂ ਦੇ ਵਿੱਚ ਪਾਣੀ ਅੱਜ ਵੀ ਖੜ੍ਹਾ ਵਾ। ਇਹ ਦੱਸ ਰਿਹਾ ਕਿ ਮੇਰੇ ਮਕਾਨ ਸਾਰੇ ਖਰਾਬ ਹੋ ਗਏ ਆ। ਅੰਦਰ ਬਾਹਰ ਪਾਣੀ, ਬੈੱਡਾਂ ਦੇ ਥੱਲੇ ਨਹੀਂ, ਪੰਜ ਪੰਜ ਸੱਤ ਸੱਤ ਇੱਟਾਂ ਅਜੇ ਵੀ ਰੱਖੀਆਂ, ਤੁਸੀਂ ਬੈੱਡ ਦੇ ਥੱਲੇ ਦੇਖ ਸਕਦੇ ਆ। ਤੇ ਮੇਰਾ ਖਿਆਲ ਇੱਥੇ ਦਿਸਣੀਆਂ ਇੱਟਾਂ। ਇਹ ਉਹ ਸਾਹਮਣੇ ਬੈੱਡ ਆ, ਉਹ ਥੱਲੇ ਪੰਜ ਪੰਜ ਇੱਟਾਂ ਨਹੀਂ ਲਾ ਕੇ ਉੱਚੇ ਕੀਤੇ ਹੋਏ ਆ। ਪਾਣੀ ਕਹਿੰਦੇ ਅਸੀਂ ਕਿੰਨਾ ਕੁ ਕੱਢੀ ਜਾਈਏ, ਪਾਣੀ ਫੇਰ ਆ ਜਾਂਦਾ, ਕੰਧਾਂ ਰਾਹੀਂ ਵਿੱਚ ਆ ਜਾਂਦਾ। ਇਸ ਕਰਕੇ ਕੱਢਣਾ ਬੰਦ ਹੀ ਕਰ ਲਿਆ, ਜਦ ਤੱਕ ਪਾਣੀ ਉਤਰਦਾ ਨਹੀਂ, ਉਨਾ ਚਿਰ ਇੰਨਾ ਹੀ ਰਹਿਣਾ ਵਾ। ਆਹ ਦੇਖੋ ਕਿ ਇਹ ਲੋਕ ਪਾਣੀ ਦੇ ਵਿੱਚ ਮੰਜੇ ਡਾਹ ਕੇ ਆਪਣਾ ਬੁੱਤਾ ਰੋਲ ਰਹੇ, ਸੌਂ ਰਹੇ ਆ। ਇਹ ਪਾਣੀ ਇਹ ਘਰ ਦੇ ਵਿੱਚ ਤਿਲਕਣ ਹੋਈ ਹੈ, ਮਸਾਂ ਪੈਰ ਰੱਖੇ। ਮੈਂ ਵੀ ਇਹਨਾਂ ਦੇ ਨਾਲ ਹੀ ਸੀ, ਤਾਂ ਮੇਰੇ ਵੀ ਪੈਰ ਤਿਲਕਦੇ ਸੀ।
ਸਾਰੇ ਲੋਕ ਵੀ ਆਇਆਂ ਦਾ ਧੰਨਵਾਦ ਕਰ ਰਹੇ ਆ। ਆਹ ਚੇਤੇ ਪਿੰਡ ਦੇ। ਇਹ ਬੀਬੀ ਹੱਥ ਜੋੜ ਕੇ ਬੋਲੀ, ਨਹੀਂ, ਬੀਬੀ ਹਰਜੋਤ ਕੌਰ ਲੋਟੀਆ ਕਹਿੰਦੀ, ਨਾ, ਹੱਥ ਨਾ ਜੋੜੋ, ਮੈਂ ਵੀ ਤੁਹਾਡੀ ਧੀ ਆ। ਹਰ ਇੱਕ ਨਾਲ ਗੱਲ ਕੀਤੀ ਹੈ, ਹਰ ਇੱਕ ਨਾਲ, ਇਹ ਨਹੀਂ ਕਿਸੇ ਨਾਲ ਮਿੰਟ ਕੀਤੀ ਦੋ, ਜਿੰਨਾ ਵੀ ਚਿਰ ਕੋਈ ਗੱਲ ਕਰਦਾ, ਓਨਾ ਚਿਰ ਉਹਨਾਂ ਨੇ ਗੱਲ ਕੀਤੀ ਆ। ਚੇਤੇ ਦੀਆਂ ਸੰਗਤਾਂ ਨੇ ਵੀ ਬਹੁਤ ਬੀਬੀ ਨੂੰ ਸਤਿਕਾਰ ਦਿੱਤਾ, ਧੰਨਵਾਦ ਕੀਤਾ, ਕਿਉਂਕਿ ਪੁਰਾਣੇ ਵਰਕਰ ਵਾ, ਇਸ ਤਰ੍ਹਾਂ ਸਭ ਨੂੰ ਜਾਣਦੇ ਆ। ਹਰ ਇੱਕ ਦੀ ਗੱਲਬਾਤ ਬੜੇ ਪ੍ਰੇਮ ਪਿਆਰ ਨਾਲ ਸੁਣ ਰਹੇ ਆ। ਬੀਬੀ ਹਰਜੋਤ ਕੌਰ ਬੈਂਸ, ਬੀਬੀ ਹਰਜੋਤ ਕੌਰ ਲੋਟੀਆ ਜੀ। ਦੇਖੋ ਕਿੰਨੇ ਪਾਣੀ ਦੇ ਵੀ ਲੰਘ ਰਹੇ, ਗੋਡੇ ਗੋਡੇ ਪਾਣੀ ਆ ਇੱਥੇ। ਰਾਸ਼ਨ ਫੜਨ ਵਾਲੀਆਂ ਬੀਬੀਆਂ ਆਪ ਨਹੀਂ ਅੱਗੇ ਹੁੰਦੀਆਂ, ਤਾਂ ਪਾਣੀ 'ਚੋਂ ਬੀਬੀ ਘੁੰਮਦੀ ਆ। ਰੱਬ।